ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਕਿ ਇਹ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਬਾਬੇ ਦੇ ਵਿਆਹ ਤੇ ਪੰਘੂੜੇ ਦੁਕਾਨਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀ, ਪਰ ਕਿਤੇ ਨਾ ਕਿਤੇ ਪਿਛਲੇ ਮੀਂਹਾਂ ਨੇ ਜਿਹੜਾ ਆ ਉਹ ਪੰਘੂੜਿਆਂ ਵਾਲੇ ਨੀਵੇਂ ਥਾਵਾਂ ਤੇ ਜਲਥਲ ਕਰ ਦਿੱਤਾ ਤੇ ਪਾਣੀ ਬਹੁਤ ਜ਼ਿਆਦਾ ਉਹਨਾਂ ਥਾਵਾਂ ਤੇ ਹੋਣ ਦੇ ਨਾਲ ਪੰਘੂੜੇ ਤੇ ਦੁਕਾਨਦਾਰਾਂ ਦੇ ਵਿੱਚ ਚਿੰਤਾ ਪ੍ਰਗਟਾਈ ਗਈ ਸੀ। ਪਰ ਮਾਲਕ ਨੇ ਕਿਰਪਾ ਕੀਤੀ ਹੈ ਕਿ ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਹਨਾਂ ਧੁੱਪਾਂ ਦੇ ਨਾਲ ਜਿਹੜਾ ਆ ਮੇਲਾ ਫਿਰ ਤੋਂ ਰਵਾਂ ਹੋ ਸਕਦਾ ਆ। ਪਰ ਕੁਝ ਦਿਨ ਪਹਿਲਾਂ ਜਿਹੜੇ ਆ ਉਹ ਪੰਘੂੜੇ ਤੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਸੀ ਕਰੈਕਰੀ ਵਗੈਰਾ ਦੀਆਂ, ਉਹ ਸਾਰੀਆਂ ਤਰਪਾਲਾਂ ਦੇ ਕੇ ਢੱਕੀਆਂ ਹੋਈਆਂ ਸੀ। ਗਾਰੇ ਚਿੱਕੜ ਦੇ ਵਿੱਚ ਹੀ ਪੰਘੂੜੇ ਲੱਗੇ ਹੋਏ ਸੀ ਤੇ ਪਾਣੀ ਪੂਰੇ ਦਾ ਪੂਰਾ ਜਿਹੜਾ ਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਫੈਲਿਆ ਪਿਆ ਆ। ਚਾਰ ਦਿਨ ਪਹਿਲਾਂ ਹੀ ਇਹ ਤਸਵੀਰਾਂ ਆਈਆਂ ਸੀ, ਪਰ ਹੜ੍ਹ ਦੇ ਕਾਰਨ ਇਹ ਤਸਵੀਰਾਂ ਅਸੀਂ ਪਹਿਲਾਂ ਤੁਹਾਨੂੰ ਨਹੀਂ ਵਿਖਾ ਸਕੇ। ਇਹ ਤਸਵੀਰਾਂ ਜਿਹੜੀਆਂ ਨੇ ਇਹ ਸਾਡੇ ਕੋਲ ਪਹੁੰਚ ਚੁੱਕੀਆਂ ਸੀ, ਪਰ ਹੁਣ ਤਸਵੀਰਾਂ ਇਸ ਕਰਕੇ ਦਿਖਾਈਆਂ ਜਾ ਰਹੀਆਂ ਨੇ ਕਿ ਫਿਲਹਾਲ ਜਿਹੜਾ ਆ ਉਹ ਮੌਸਮ ਨੇ ਕਰਵਟ ਲੈ ਲਈ ਏ ਤੇ ਮੌਸਮ ਜਿਹੜਾ ਆ ਖੁਸ਼ਨੁਮਾ ਹੋ ਚੁੱਕਾ ਹੈ, ਜਿਹਦੇ ਕਰਕੇ ਦੁਬਾਰਾ ਤੋਂ ਮੇਲਾ ਜਿਹੜਾ ਆ ਉਹ ਭਖ ਸਕਦਾ ਆ ਤੇ ਵਧੀਆ ਹੋ ਸਕਦਾ ਆ। ਇਹਦੇ ਨਾਲ ਸ਼ਾਇਦ ਜਿਹੜਾ ਆ ਉਹਨਾਂ ਦੇ ਚਿਹਰਿਆਂ ਤੇ ਵੀ ਚਾਰਮਿੰਗ ਆ ਚੁੱਕੀ ਹੋਵੇਗੀ, ਜਿਹੜੇ ਕਿ ਦੁਕਾਨਦਾਰ ਕੁਝ ਦਿਨ ਪਹਿਲਾਂ ਮੁਰਝਾਏ ਚਿਹਰਿਆਂ ਦੇ ਨਾਲ ਤੁਰੇ ਫਿਰ ਰਹੇ ਸੀ ਮੇਲੇ ਵਾਲੇ, ਤਾਂ ਪੰਘੂੜਿਆਂ ਵਾਲੇ ਵੀ ਜਿਹੜੇ ਆ ਉਹ ਕਾਫੀ ਜ਼ਿਆਦਾ ਮੁਰਝਾਏ ਹੋਏ ਨਜ਼ਰ ਆ ਰਹੇ ਸੀ। ਉਹਨਾਂ ਦੇ ਨਾਲ ਜਦੋਂ ਪੱਤਰਕਾਰ ਨੇ ਉਸ ਦਿਨ ਗੱਲ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਸੀ ਉਹ ਸੁਣ ਲਵੋ। ਤਾਂ ਹੁਣ ਜਿਹੜਾ ਆ ਉਹ ਮੌਸਮ ਸੁਹਾਣਾ ਹੋ ਗਿਆ ਆ, ਗੱਲ ਕਰਨ ਦੀ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ।
ਰੋਸ਼ਨ ਸਿੰਘ ਜੀ।
ਰੋਸ਼ਨ ਜੀ, ਬਾਰਿਸ਼ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਕਾਹਦਾ ਕੰਮ ਸੀ ਤੁਹਾਡਾ?
ਕੰਮ ਨਾ ਆਪਣਾ ਭੰਗੂੜਾ ਦਾ ਜੀ, ਬਾਰਿਸ਼ ਕਰਕੇ ਥੋੜਾ ਜਿਹਾ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਆਪਾਂ ਨੂੰ। ਜੇ ਕੱਲ ਤੱਕ ਬਾਰਿਸ਼ ਨਾ ਆਈ ਤਾਂ ਜ਼ਿਆਦਾ ਲੋਸ ਹੋ ਜਾਣਾ ਸਾਨੂੰ।
ਸਾਲ ਚੁੱਕ ਕੇ ਇੰਤਜ਼ਾਰ ਹੁੰਦਾ ਬਾਬਾ ਜੀ ਦਾ ਵਿਆਹ ਦਾ, ਪਰ
ਹਾਂਜੀ, ਬਾਬਾ ਜੀ ਦੇ ਆਪ ਸਾਲ ਪੂਰਾ ਇੰਤਜ਼ਾਰ ਕਰਦੇ ਹਨ ਤੇ ਮਹੀਨਾ ਹੋ ਗਿਆ ਇੱਥੇ ਆਇਆਂ ਨੂੰ ਜੀ। ਸਮਾਨ ਸਮੂਨ ਫਿੱਟ ਫੁੱਟ ਕਰਦੇ ਹਾਂ, ਬਹੁਤ ਟਾਈਮ ਲੱਗ ਗਿਆ ਸਾਨੂੰ। ਤੇ ਉੱਪਰ ਤੁਹਾਡੇ ਸਾਹਮਣੇ ਦੇਖ ਲਓ ਪਾਣੀ ਕਿੰਨਾ ਖੜਾ ਹੋਇਆ ਇੱਥੇ।
ਹਰ ਇੱਕ ਮਾੜਾ ਵਰਗ ਤੁਹਾਡੇ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ, ਅਸੀਂ ਤੇ ਸਰਕਾਰ ਤੇ ਕਹਿੰਦੇ ਆ ਵੀ ਸਾਡੀ ਥੋੜੀ ਮਦਦ ਕਰਨ, ਸਾਡੇ ਸੀਵਰ ਸੂਵਰ ਜਿਹੜੇ ਬੰਦ ਆ ਉਹ ਖੁਲਵਾ ਦਿੱਤੇ ਜਾਣ। ਹਾਂਜੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੋਗਾ ਹੈ ਜੀ।
ਕੀ ਕੀਤਾ ਤੁਸੀਂ ਆਣ ਕੇ ਬਾਬੇ ਦੇ ਵਿਆਹ ਤੇ ਆਣ ਕੇ?
ਇਹ ਬਾਬੇ ਦੇ ਵਿਆਹ ਤੇ ਜੀ ਬਹੁਤ ਵਧੀਆ ਪ੍ਰੋਗਰਾਮ ਅਸੀਂ ਕੀਤਾ ਸੀਗਾ। ਆਪਣੇ ਝੂਲੇ ਬੱਚਿਆਂ ਵਾਸਤੇ ਵੱਡੇ ਝੂਲੇ ਬੜੇ ਲਾਏ ਸੀਗੇ, ਬੜੇ ਪੈਸੇ ਲਾਏ ਸਰ ਅਸੀਂ। ਸਾਨੂੰ ਇੱਕ ਮਹੀਨਾ ਹੋ ਗਿਆ ਮਿਹਨਤ ਕਰਦਿਆਂ ਨੂੰ। ਹੁਣ ਪਰ ਰੱਬ ਨੇ ਇੱਕ ਮਿਹਰਬਾਨੀ ਹੋਈ, ਕਹਿੰਦੇ ਮੀਂਹ ਇੰਨਾ ਪੈ ਗਿਆ ਤੇ ਮੀਂਹ ਕਰਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੁਹਾਡੇ ਸਾਹਮਣੇ ਦੇਖਦੇ ਹੋ ਜਿੰਨੇ ਅਸੀਂ ਪੈਸੇ ਲਾਏ ਨੂੰ ਸਾਨੂੰ ਉਮੀਦ ਨਹੀਂ ਕਿ ਸਾਡੇ ਕੋਲ ਪੂਰਾ ਹੋਵੇਗਾ। ਬਈ ਇਹ ਇਹ ਚਾਹੁੰਦੇ ਆ ਪ੍ਰਸ਼ਾਸਨ ਅੱਗੇ ਕਿ ਸਾਡੇ ਬਾਰੇ ਥੋੜੀ ਰਾਇਤ ਦਿੱਤੀ ਜਾਵੇ ਔਰ ਸਾਡੇ ਬਾਰੇ ਸੋਚਿਆ ਜਾਵੇ।
ਪਰ ਦੇਖਿਆ ਜਾਏ ਤਾਂ ਇੱਕ ਮਹੀਨਾ ਹੋ ਗਿਆ ਸੀ ਤੁਹਾਨੂੰ ਤਿਆਰੀ ਕਰਦੇ ਆ, ਪਰ ਜਿਹੜਾ ਸਾਰਾ ਪਾਣੀ ਨੇ ਆਣ ਕੇ ਤੁਹਾਡਾ ਕੰਮ ਖਰਾਬ ਕਰਤਾ।
ਹਾਂਜੀ ਸਰ, ਆਪਾਂ ਅੱਗੇ ਪ੍ਰਸ਼ਾਸਨ ਅੱਗੇ ਬੇ- ਬੇਨਤੀ ਵੀ ਕੀਤੀ ਸੀ ਕਿ ਸਾਨੂੰ ਆਹ ਰਿਸੀਵਰ ਸੀਗੇ ਤੇ ਸਾਫ਼ ਕਰਾ ਕੇ ਦਿੱਤੇ ਜਾਣ। ਠੀਕ ਹੈ ਜੀ, ਅਸੀਂ ਬੜੇ ਕਿਹਾ ਸੀਗਾ, ਕਹਿੰਦੇ ਕਰਾ ਦਾਂਗੇ ਕਰਾ ਦਾਂਗੇ, ਪਰ ਹੋਏ ਨਹੀਂ ਸਰ। ਤੁਹਾਡੇ ਸਾਹਮਣੇ ਅਗਰ ਹੋਏ ਹੁੰਦੇ ਸਰ, ਇਹਨਾਂ ਪਾਣੀ ਥੋੜੀ ਖੜਾ ਹੋਣਾ ਸੀਗਾ। ਦੇਖੋ ਚਾਰ
ਕਿੰਨਾ ਕਿੰਨਾ ਕੁ ਨੁਕਸਾਨ ਝੱਲਣਾ ਪਿਆ ਤੁਹਾਨੂੰ?
ਨੁਕਸਾਨ ਤਾਂ ਸਰ ਬਹੁਤ ਹੈਗਾ, ਕੀ ਤੁਹਾਨੂੰ ਦੱਸੀਏ, ਵੈਸੇ ਤਾਂ ਤਿੰਨ ਚਾਰ ਲੱਖ ਰੁਪਏ ਸਾਡੇ ਗੱਡੀਆਂ ਦਾ ਕਿਰਾਏ ਲੱਗੇ ਹੋਏ ਨੇ ਸਰ। ਹੁਣ ਪ੍ਰਸ਼ਾਸਨ ਸਾਨੂੰ ਪੈਸੇ ਦੇਣੇ ਆ ਸਰ, ਸਾਡਾ ਰੁਪਿਆ ਜ਼ਿਆਦਾ ਨਹੀਂ, ਦਸ ਪੰਦਰਾਂ ਲੱਖ ਨੂੰ ਲੱਗ ਜਾਣਗੇ ਸਰ। ਇੰਨੇ ਪੈਸੇ ਕਿੱਥੋਂ ਆਉਣਗੇ ਸਰ? ਇਹਦਾ ਬ- ਕੰਮ ਚੱਲੇਗਾ ਤਾਂ ਹੀ ਆਣੇ ਆ। ਤੁਹਾਨੂੰ ਪਤਾ ਚੱਲਣਗੇ ਤਾਂ ਦੇਵਾਂਗੇ। ਇਹ ਸਾਰੇ ਲੇਬਰ ਵਿਹਲੇ ਬੈਠੇ ਆ, ਸਾਰੇ ਬੰਦੇ ਵਿਹਲੇ ਬੈਠੇ ਆ, ਸਾਰੇ ਖਰਚੇ ਕੋਲੋਂ ਹੀ ਪੈ ਰਹੇ ਆ ਸਰ।
ਸਰ, ਦੇਖੇ ਗਏ ਤੇ ਸਰ ਗਰੀਬ ਵਰਗ ਤੁਹਾਡੇ ਨਾਲ ਜੁੜਿਆ ਵਾ, ਤੇ ਉਹਨਾਂ ਨੇ ਫਿਰ ਨੁਕਸਾਨ ਕਿੱਦਾਂ ਝੱਲਣਾ?
ਹਾਂਜੀ ਸਰ। ਨੁਕਸਾਨ ਸਰ ਜੀ ਕਿੱਦਾਂ ਚਲਾਉ, ਤੁਹਾਡੇ ਸਾਹਮਣੇ ਆ, ਦੇਖੋ ਫਿਰ ਮੀਂਹ ਸ਼ੁਰੂ ਹੋ ਗਿਆ। ਨੁਕਸਾਨ ਰੱਬ ਅੱਗੇ ਕਿਹਦਾ ਜ਼ੋਰ ਆ, ਇਹ ਕਹਿ ਸਕਦੇ ਹਾਂ ਤਾਂ ਕਿ ਰੱਬ ਅੱਗੇ ਕਿਹਦਾ ਜ਼ੋਰ ਆ, ਰੱਬ ਅੱਗੇ ਕਿਹਦਾ ਜ਼ੋਰ ਨਹੀਂ। ਹੁਣ ਇਹੀ ਹੈ ਜੀ ਕਿ ਮੀਂਹ ਪੈ ਰਿਹਾ, ਪ੍ਰਸ਼ਾਸਨ ਅੱਗੇ ਬੇਨਤੀ ਹੈ ਸਾਡੀ ਕਿ ਉਹ ਸਾਡੇ ਬਾਰੇ ਸੋਚਿਆ ਜਾਵੇ।